ਇਹ ਤੇ ਮੈਂ ਨਹਾਤੀ ਆ ਜੀ ਸਿਰ, ਕਿਉਂਕਿ ਮੇਰਾ ਸਿਰ ਗਿੱਲਾ ਹੋਇਆ ਸੀ ਮੀਂਹ ਨਾਲ, ਤੇ ਉਹਦੇ ਕਰਕੇ ਨਾ ਮੈਨੂੰ ਉਸ ਤਰ੍ਹਾਂ ਹੁੰਦਾ। ਤੇ ਮੈਂ ਨਾਲ ਚਿਪਸ ਲੈ ਕੇ ਆਈ ਹਾਂ, ਤੇ ਚਿਪਸ ਦੇ ਮੈਂ ਖਾਣ ਤੇ ਨਾਲ ਪੈਕਿੰਗ ਕਰਨ ਲੱਗ ਪਈ ਹਾਂ ਜੀ। ਜਿਹੜੀ ਭਾਂਡਾ ਬਣਾਇਆ ਸੀ ਉਹਦੀ ਪੈਕਿੰਗ ਚੱਲਣ ਦੀ ਆ, ਤੁਹਾਨੂੰ ਵਿਖਾਉਂਦੇ ਆ ਜੀ। ਹੂੰ ਜੰਮੇ ਨੂੰ ਤੇ ਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਕੀ ਹਾਲ ਚਾਲ ਆ ਜੀ, ਤੇ ਹੋਰ ਕਿੱਦਾਂ ਚੱਲਣ ਦਿਆ ਜੀ ਕੰਮ ਕਾਰ ਤੁਹਾਡਾ? ਤੇ ਗਾਇਸ ਤੁਹਾਨੂੰ ਆਪਾਂ ਲੱਗੇ ਵਿਖਾਉਣ ਜੀ, ਆਪਾਂ ਕਰ ਲਿਆ ਜੀ ਸਮਾਨ ਪੈਕ, ਤੇ ਆਹ ਡੱਬਾ ਆ ਜੀ ਸਾਡਾ ਸਮਾਨ ਦਾ। ਤੇ ਗਾਇਸ ਉਧਰ ਵੀ ਸਮਾਨ ਹੁੰਦਾ ਜੀ ਪੈਕਿੰਗ, ਤੇ ਹੋ ਗਿਆ ਜੀ ਪੈਕ। ਆ ਵੇਖ ਸਕਦੇ ਜੋ ਬੂਟ ਆ ਜੀ, ਆ ਤੁਹਾਨੂੰ ਵੈਸੇ ਵਿਖਾਏ ਆ ਵਲੌਗ 'ਚ ਚਿਪਸ ਲੱਗੇ ਆ। ਜਿਹੜਾ ਆਪਾਂ ਹੁਣ ਲੈ ਕੇ ਵਿੱਚੇ ਇਹਦੇ ਵਿੱਚ ਕੁਰਕੁਰੇ ਨਹੀਂ, ਚਾਕਲੇਟ, ਰੱਖੜੀ ਤੇ ਗਿਰੀਆਂ ਵਾ।
ਉਹ ਡੱਬਾ ਬੜਾ ਵੱਡਾ।
ਤਾਂ ਜਿਹੜੇ ਆਪਾਂ ਲਏ ਆ ਜੀ,
ਉਹ ਤੇਰਾ ਡੱਬਾ ਕਿੱਥੇ ਗਿਆ?
ਤੇ ਉਹ ਚੀਜ਼ਾਂ ਵਾ। ਆਹੋ ਕਿੱਥੇ ਰੱਖਤਾ? ਗਾਇਸ ਮਿਲਦੇ ਤੁਹਾਨੂੰ ਹੁਣ ਬਾਅਦ ਵਿੱਚ। ਇਹ ਗਾਇਸ ਆਪਾਂ ਦੇ ਪਾ ਦਿੱਤੀਆਂ ਜੀ ਪਿੰਨੀਆਂ, ਦੋ ਡੱਬੇ ਭਾਂਡਾ,
ਇਹ ਬਦਾਮ ਛੁਆਰੇ।
ਇਹ ਬਦਾਮ ਤੇ ਛੁਹਾਰੇ ਆ ਜੀ, ਨਾਰੀਅਲ ਤੇਲ ਤੇ ਕਰੀਮ,
ਆ ਗਿਰੀਆਂ ਆਈਆਂ।
ਗਿਰੀਆਂ, ਚਾਕਲੇਟ। ਮੈਂ ਗਾਇਸ ਚਿਪਸ ਆ ਜੀ, ਆ ਮੈਗੀ ਆ। ਇਹ ਮਿੱਠੇ ਹੀ ਉਹਦੀ ਸ਼ਰਟ ਸ਼ੂਟ ਉਹਦੇ ਚ ਵਾਈਟ ਸ਼ਰਟ ਤੇ ਕੈਪਰੀ ਤੇ ਬਿਸਕੁਟ
ਸਮਾਨ ਤੁਹਾਡਾ ਜਾਣਾ ਆਹ ਦੂਜੀ
ਆ ਭੁਜੀਆ।
ਕੋਈ ਨਾ ਨਾ ਪੈਕ ਕਰੀਏ।
ਆਹ ਡੱਬਾ ਆਹ ਡੱਬੇ ਥੋੜਾ ਘੱਲਣਾ ਕਿ ਡੱਬੇ ਤੇ ਛੋਟੇ
ਹਾਂ ਆ ਚਿਪਸ ਦਾ ਪੈਕਟ ਆ ਜੀ।
ਛੋਟੇ ਰੱਖ ਲਓ। ਆਹ ਜੁੱਤੀਆਂ ਉੱਤੇ ਰੱਖੋਗੇ?
ਇਹ ਸ਼ੂਜ਼ ਆ ਜਿਹੜੇ ਲਏ ਸੀ ਆਪਾਂ, ਤੁਹਾਨੂੰ ਪਤਾ ਹੀ।
ਪਹੁੰਚੀ ਤੁਸੀਂ ਸਾਈਕਲ
ਕਹਿੰਦੇ ਘਰ ਦਾ ਸਮਾਨ।
ਗਾਇਸ ਮੈਗੀ, ਬਿਸਕੁਟ, ਚੌ ਟੌਫੀਆਂ ਟੂਫੀਆਂ ਸਾਰਾ ਕੁਝ ਭੇਜਤਾ ਜੀ ਉਹਦਾ। ਤੇ
ਦਾਲ ਕਿਹੜੀ ਕਹਿੰਦਾ
ਗਾਇਸ ਪਾਸਤਾ ਚਾਦਰ ਰਹਿ ਗਈ ਆ ਜੀ ਉਹਦੀ, ਹੁਣ ਉਹਦੀ ਪੈਕਿੰਗ ਹੋਣ ਲੱਗੀ ਹੈ। ਆਪਾਂ ਮੀਸ਼ੋ ਤੋਂ ਆਰਡਰ ਕੀਤੀ ਸੀ, ਪੈਕ ਹੀ ਆ ਉਹ। ਉਹ ਨਹੀਂ, ਇੱਧਰ ਰਹਿਣ ਦੇ। ਗਾਇਸ ਚਾਦਰ ਵੀ,
ਬੜੀ ਬੜੀ
ਤੇ ਗਾਇਸ ਚਾਦਰ ਵੀ ਹੋ ਗਈ ਰੈਡੀ। ਤੇ ਹੁਣ ਤੁਹਾਨੂੰ ਮਿਲਾਂਗੇ ਜੀ ਜਦੋਂ ਆਪਾਂ ਛੱਡਣ ਜਾਵਾਂਗੇ ਸਮਾਨ। ਇਸ ਸਮਾਨ ਚਲ ਗਿਆ ਆ ਜੀ, ਤੇ ਮੈਂ ਬੂਹਾ ਖੋਲਦੀ ਗਈ। Wait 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 wait. Guys, ਪਾਪਾ ਲੈ ਕੇ ਚਲ ਗਏ ਜੀ ਸਮਾਨ। ਪਾਪਾ ਮੇਰੇ ਚ ਆਕੜੀ ਬਹੁਤ, ਮੈਨੂੰ ਬੁਲਾਉਂਦੇ ਬੜਾ ਘੱਟ ਹੈ, ਮੇਰੇ ਨਾਲ ਬਣਦੀ ਬੁੰਦੀ ਬਾਹਰ ਘੱਟ ਵੱਧਦੀ, ਮੇਰੇ ਜ਼ਿਆਦਾ ਲੜਾਈ ਹੁੰਦੀ ਆ ਮੇਰੇ ਨਾਲ। ਗਾਇਸ ਰੱਖ ਦਿੱਤਾ ਆ ਜੀ ਸਮਾਨ। ਹੁਣ ਆਇਆ ਜੀ ਸਾਡਾ ਘਰ, ਤੁਸੀਂ ਜਿੱਦਾਂ ਵੇਖ ਸਕਦੇ ਜੇ। ਤੇ ਮਿਲਦੇ ਆ ਜੀ ਹੁਣ ਤੁਹਾਨੂੰ। ਮੈਟ ਰੱਖੇ ਨਹੀਂ ਗੱਡੀ 'ਚ। ਮਿਲਦੇ ਆ ਜੀ ਹੁਣ ਤੁਹਾਨੂੰ ਰਸਤੇ 'ਚ। ਆਪਾਂ ਜਾਣ ਪਏ ਆ ਜੀ ਤੇ ਅਗਲੇ ਮੋੜ ਤੇ, ਤੇ ਤੁਹਾਨੂੰ ਵਿਖਾਉਂਦੇ ਆ ਜੀ। ਆਪਾਂ ਹੁਣ ਲੱਗੇ ਆ ਜੀ ਡੱਬਾ ਲੈਣ ਮਿਠਾਈ ਦਾ, ਤੇ ਅਜੇ ਰਸਤਾ ਨਹੀਂ ਆਇਆ ਵੈਸੇ ਵੀ, ਤੇ ਕੋਈ ਨਹੀਂ, ਤੁਹਾਨੂੰ ਫਿਰ ਵੀ ਵਿਖਾਉਂਦੇ ਆ ਜੀ।
ਮੋੜਨਾ ਪੁੱਤ ਸਮਾਨ।
ਮੇਰਾ ਤੇ ਗਾਇਸ ਆਪਾਂ ਜਾਣ ਪਏ ਆ ਜੀ।
ਤੇ ਨਾਲ ਤੁਹਾਨੂੰ ਵਿਖਾਉਂਦੇ ਆ ਜੀ। ਤੇ ਗਾਇਸ ਹੁਣ ਆ ਤੇ ਤੁਹਾਨੂੰ ਪਤਾ ਹੀ ਬੈਸਟ ਰੈਸਟੋਰੈਂਟ ਆ ਤੇਰਾ ਵਰਾਏ ਨਹੀਂ। ਗਾਇਸ ਆਪਾਂ ਪਹੁੰਚ ਚੱਲੇ ਆ ਜੀ ਦੁਕਾਨ ਤੇ, ਤੇ ਆਪਾਂ ਲੈਣ ਲੱਗੇ ਜੀ ਮਠਿਆਈ ਤੇ ਤੁਹਾਨੂੰ ਵਿਖਾਉਂਦੇ ਆ ਜੀ। ਫੇਰ ਆ ਵੇਖ ਸਕਦੇ ਜੀ ਮੀਰਾ ਕੋਟ ਦਾ ਵਿਊ। ਤੇ ਤੇ ਇਸ ਤੋਂ ਬਾਅਦ ਗਾਇਸ ਆਲਾ ਮੰਮੀ ਫੜ ਵਿਖਾ ਦੀ ਮਠਿਆਈ ਮਿਲਾ ਤੇ ਫਿਰ ਆਪਾਂ ਆ ਗਏ ਦੁਕਾਨ ਤੇ ਪਹੁੰਚ ਗਏ ਆ ਜੀ। ਗਾਇਸ ਆ ਗਏ ਆ ਜੀ ਬੀਕਾਨੇਰ ਦੀ ਦੁਕਾਨ ਤੇ, ਵੇਖ ਸਕਦੇ ਜੀ ਤੁਸੀਂ ਕਿ ਹੁਣ ਆਹ ਵਾਲੇ ਹੈਂਪਰ ਹੀ ਇਸ ਹੈਂਪਰ ਵੇਖ ਸਕਦੇ ਜੇ ਤੁਸੀਂ ਕਿੰਨੀ ਸੋਹਣੀ ਆ ਟਰਫਲਸ ਤੇ ਸਾਰਾ ਸਮਾਨ ਆ ਜੀ ਬੇਕਰੀ ਦਾ। ਆ ਵੀ ਮੰਮੀ ਆ ਮਠਿਆਈ ਆ ਜੀ। ਗਾਇਸ ਆ ਵੀ ਹੈਂਪਰ ਹੈ।
ਇੱਕ ਜੀ ਦਾ ਵੀ ਮੋਤੀਚੂਰ ਦੇ ਲੱਡੂ ਕਿਹੜੇ ਲੈਣੇ?
ਗਾਇਸ ਇਹ ਗਾਇਸ ਬਹੁਤ ਸੋਹਣੇ ਹੈਂਪਰ ਆ ਜੀ। ਤੇ ਆਪਾਂ ਲੈਣ ਲੱਗੇ ਆ ਜੀ ਮਠਿਆਈ। ਆ ਕਰਾਲਾ ਮਾਣਾ ਵੀ ਹੁੰਦੇ ਸਵਾਦ। ਮੰਮੀ ਆ ਵਿਖਾਈ ਇਹਨੂੰ।
ਉਹ ਸ਼ੱਕਰ ਪਾਰੇ।
ਅੱਛਾ ਸ਼ੱਕਰ ਪਾਰੇ ਆ। ਗਾਇਸ ਆਪਾਂ ਕੀ ਲਿਆ? ਆ ਕੀ ਲਿਆ ਸੀ?
ਮੋਤੀਚੂਰ ਦੇ ਆ ਆ
ਰੋਸਟਡ ਬਰਫੀ ਲਈ। ਮੈਂ ਫੜਿਆ ਹੀ ਨਹੀਂ ਆ। ਆ ਬੀਕਾਨੇਰੀ ਬਰਫੀ ਜੀ
ਹਾਂ, ਇੱਕ ਡੱਬਾ ਮੋਤੀਚੂਰ ਦੇ ਲੱਡੂਆਂ ਦਾ ਕਰ ਦੋ ਤੇ ਇੱਕ
ਤੇ ਮੋਤੀ ਚੂਰ ਦੇ ਲੱਡੂ। ਤੇ ਇਸ ਤੋਂ ਮਾਣ ਆ ਲੈਣਾ ਹੀ।
ਉਹਨੇ ਕਰਨਾ ਹੈ।
ਗਾਇਸ ਮੈਂ ਆਪਾਂ ਲੈ ਲਈ ਜੀ ਰੋਸਟਡ ਬਰਫੀ ਤੇ ਬੀਕਾਨੇਰੀ ਬਰਫੀ। ਇਹ ਅੰਕਲ ਪੈਕ ਕਰਕੇ ਦੇਂਦੇ ਆ ਜੀ। ਤੇ ਆਪਾਂ ਲੈਂਦੇ ਆ ਜੀ। ਉਹ ਹੈਂਪਰ ਵੀ ਲੱਗੇ ਆ, ਪਰ ਉਹ ਹੈਂਪਰ ਕਹਿੰਦਾ ਮੈਂ ਨਹੀਂ ਲੈਣੀ ਤੇ ਇਸ ਕਰਕੇ ਨਹੀਂ ਲਈ।
ਜਾਂ ਪੈਸੇ ਕਰਦੇ ਪੈਸੇ ਤੇ ਬਿੱਲ।
ਤੇ ਆਪਾਂ ਲੈ ਲਈ ਆ ਤੇ ਮੈਂ ਇੱਕ ਪੀਸ ਵੀ ਲਿਆ। ਹੁਣ ਆਪਾਂ ਦੇਤਾ ਆ ਜੀ। ਤੇ ਹਾਂ ਡੀ ਟੀ ਡੀ ਸੀ ਤੋਂ ਕਰਾਇਆ ਸੀ ਆਪਾਂ। ਤੇ ਲਿਬਰਟੀ ਮਾਰਕੀਟ ਆ ਜੀ ਸਾਰੀ, ਉਧਰ ਲਿਬਰਟੀ ਮਾਰਕੀਟ। ਉਹ ਐਕਟਿਵਾ ਲੱਗੀ, ਉਹਦਾ ਗੱਡੀ ਕੱਢਣ ਦੇ ਆ ਜੀ ਡੈਡੀ। ਤੇ ਤੇ ਇਸ ਤੋਂ ਬਾਅਦ ਆਪਾਂ ਘਰੇ ਜਾਣਾ ਮੈਂ ਕਿਉਂਕਿ ਪ੍ਰਾਹੁਣੇ ਆਉਣੇ। ਮੈਂ ਤਾਂ ਵੈਸੇ ਸੋਚਿਆ ਸੀ ਚਾਂਪਾਂ ਖਾ ਕੇ ਆਉਂਦੇ ਆ ਜੀ, ਬਟ ਪਤਾ ਨਹੀਂ, ਸ਼ਾਇਦ ਹੀ ਜਾਈਏ। ਮੇਰੇ ਵੈਸੇ ਇਹੋ ਇਰਾਦਾ ਸੀ, ਬਾਕੀ ਕੋਈ ਨਹੀਂ। ਹੁਣ ਤੁਹਾਨੂੰ ਹੁਣ ਰਸਤੇ ਦਾ ਵਲੌਗ। ਗਾਇਸ, ਆਪਾਂ ਜਾਣ ਲੱਗ ਪਏ ਜੀ ਤੇ ਹੁਣ ਤੁਹਾਨੂੰ ਵਿਖਾਉਂਦੇ ਆ ਜੀ। ਗਾਇਸ, ਆਪਾਂ ਜਾਣ ਲੱਗ ਪਏ ਆ ਜੀ, ਹੁਣ ਰਸਤੇ ਵਿੱਚ ਆ। ਜਿੱਦਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਸ਼ਾਇਦ ਹੀ ਜਾਈਏ, ਬਾਕੀ ਪਤਾ ਨਹੀਂ ਵਾ। ਤੇ ਕੋਈ ਨਹੀਂ, ਤੁਹਾਨੂੰ ਉੱਥੇ ਦਾ ਵਲੌਗ ਵੀ ਵਿਖਾਵਾਂਗੇ। ਬਾਕੀ ਮਿਲਦੇ ਹਾਂ ਜੀ ਤੁਹਾਨੂੰ ਉੱਥੇ ਜਾ ਕੇ।